Navjot Sidhu ਨੇ ਵੀ ਕਹਿਤਾ ਕਿ ਅ, ਭਗਵੰਤ ਮਾਨ ਨੂੰ ਸਿੱਧਾ ਚੈਲੰਜ ਦਿੱਤਾ ਹੈ ਕਿ ਮੈਂ ਆਪਣੀ ਸਿਆਸਤ ਛੱਡ ਦੂੰਗਾ, ਕਿਉਂਕਿ ਤਿੰਨ ਸੌ ਸ- ਅ, ਤਿੰਨ ਸੌ ਸਵਾਲ ਆ ਜਿਹੜੇ ਉਹ ਤੋਂ ਮੁੱਖ ਮੰਤਰੀ ਭਗਵੰਤ ਮਾਨ ਭਗੌੜਾ ਹੈ।
ਉਹ ਮੈਂ ਦੇਖੋ, ਸਿੱਧੂ ਦੇ ਮਾਮਲੇ ਦੇ ਵਿੱਚ ਬਹੁਤਾ ਜਵਾਬ ਨਹੀਂ ਦੇਣਾ ਚਾਹੁੰਦਾ, ਠੀਕ ਹੈ। ਸਿੱਧੂ ਨੇ ਕੀ ਕਰਿਆ ਹੈਗਾ, ਸਿੱਧੂ ਦੇ ਕੀ ਕੰਮ ਰਹੇ ਹੈਗੇ ਆ। ਸਿੱਧੂ ਸਾਹਿਬ ਅੱਜ ਹਾਵੀ ਹੋਈ ਫਿਰਦੇ ਹੈਗੇ ਆ। ਪਿਛਲੇ ਟਾਈਮਾਂ ਦੇ ਸਿੱਧੂ ਸਾਹਿਬ ਨੇ ਆਪਣੀ ਜਿਹੜੀ ਹੈਗੀ ਆ ਉਹਦੇ ਦੌਰਾਨ ਆਪ ਉਹਨਾਂ ਨੇ ਕੀ ਕੀਤਾ ਹੈਗਾ। ਲੋਕ ਤਾਂ ਉਹਨਾਂ ਵੱਲ ਵੀ ਦੇਖਦੇ ਸੀ ਜਦੋਂ ਉਹਨਾਂ ਨੂੰ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ, ਉਹ ਕਹਿੰਦੇ ਸੀ ਮੈਂ ਆਪਣਾ ਮੰਜਾ ਬਿਸਤਰਾ ਜਿਹੜਾ ਹੈਗਾ ਕਾਂਗਰਸ ਭਵਨ ਦੇ ਵਿੱਚ ਲੈ ਆਉਣਾ। ਉਹ ਤੋਂ ਬਾਅਦ ਕੀ ਹੋਇਆ ਜਦੋਂ ਚੰਨੀ ਨੂੰ ਜਿਹੜਾ ਹੈਗਾ ਸੀਐਮ ਬਣਾਇਆ? ਸੋ ਸਿੱਧੂ ਬਾਰੇ ਤਾਂ ਮੇਰੇ ਨਾਲ ਨਾ ਹੀ ਗੱਲ ਕਰੋ ਤਾਂ ਚੰਗਾ ਹੈਗਾ।
ਬਿਕਰਮ ਮਜੀਠੀਆ ਨੂੰ ਵੀ ਚੌਥੀ ਵਾਰ ਸੰਮਣ ਭੇਜ ਦਿੱਤਾ ਗਿਆ ਤੇ ਉਹ ਚਾਰ ਵਾਰ, ਤਿੰਨ ਵਾਰ ਤੋਂ ਪੇਸ਼ ਹੋਏ ਨੇ, ਇੱਕ ਵਾਰ ਸ਼ੀਹੀ ਜੋੜ ਮੇਲ ਕਰਨੀ ਹੋਈ ਤੇ ਉਹਨਾਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਿਹਾ ਕਿ ਤੁਸੀਂ ਸਿੱਟ ਦੇ ਮੁਖੀ ਆਪ ਕਿਉਂ ਨਹੀਂ ਬਣਦੇ ਹੈਗੇ?
ਬਿਲਕੁਲ, ਮੈਂ ਤਾਂ ਆਪ ਕਹਿਣਾ ਕਿ ਇੱਕ ਇਨਵੈਸਟੀਗੇਸ਼ਨ ਜਿਹੜੀ ਹੋ ਚੁੱਕੀ ਹੈਗੀ ਹੈ, ਜਿਹਦੇ ਵਿੱਚ ਔਨ ਬੇਲ ਹੈਗਾ, ਇਹ ਡਰਾਮਾ ਕਿਉਂ ਕਰਿਆ ਜਾ ਰਿਹਾ? ਜਿਹੜਾ ਉਹਨਾਂ ਕੋਲ ਕੋਈ ਵੀ ਦੋਸ਼ੀ ਹੈਗਾ ਉਹਨੂੰ ਕਦੇ ਵੀ ਬੁਲਾ ਕੇ ਉਹ ਪੁੱਛਗਿੱਛ ਕਰ ਸਕਦੇ ਆ, ਪਰ ਇਹਨੂੰ ਅਖਬਾਰ ਦੇ ਵਿੱਚ ਭੇਜਣਾ, ਇਹਨੂੰ ਮੀਡੀਆ ਦੇ ਵਿੱਚ ਕਵਰੇਜ ਦੇਣੀ, ਚੌਥੀ ਵਾਰ ਸਿੱਟ ਨੇ ਬੁਲਾ ਲਿਆ, ਸਿੱਟ ਚਾਹੇ ਸੌ ਵਾਰੀ ਬੁਲਾਈ ਜਾਵੇ।
Navjot ਸਿੱਧੂ ਨੇ ਵੀ ਕਹਿਤਾ ਕਿ ਅ, ਭਗਵੰਤ ਮਾਨ ਨੂੰ ਸਿੱਧਾ ਚੈਲੰਜ ਦਿੱਤਾ ਹੈ ਕਿ ਮੈਂ ਆਪਣੀ ਸਿਆਸਤ ਛੱਡ ਦੂੰਗਾ, ਕਿਉਂਕਿ ਤਿੰਨ ਸੌ ਸ- ਅ, ਤਿੰਨ ਸੌ ਸਵਾਲ ਆ ਜਿਹੜੇ ਉਹ ਤੋਂ ਮੁੱਖ ਮੰਤਰੀ ਭਗਵੰਤ ਮਾਨ ਭਗੌੜਾ ਹੈ ਤੇ ਜੇ ਮੇਰੇ ਹਰੇਕ ਸਵਾਲ ਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਦੇਵੇ ਤੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਸਵਾਲਾਂ ਦਾ ਜਵਾਬ ਦਿੰਦਾ ਤਾਂ ਮੈਂ ਆਪਣੀ ਸਿਆਸਤ ਛੱਡ ਦੂੰਗਾ। ਕੀ ਲੱਗਦਾ ਤੁਹਾਨੂੰ?
ਉਹ ਮੈਂ ਦੇਖੋ, ਸਿੱਧੂ ਦੇ ਮਾਮਲੇ ਦੇ ਵਿੱਚ ਬਹੁਤਾ ਜਵਾਬ ਨਹੀਂ ਦੇਣਾ ਚਾਹੁੰਦਾ, ਠੀਕ ਹੈ। ਸਿੱਧੂ ਨੇ ਕੀ ਕਰਿਆ ਹੈਗਾ, ਸਿੱਧੂ ਦੇ ਕੀ ਕੰਮ ਰਹੇ ਹੈਗੇ ਆ। ਸਿੱਧੂ ਸਾਹਿਬ ਅੱਜ ਹਾਵੀ ਹੋਈ ਫਿਰਦੇ ਹੈਗੇ ਆ। ਪਿਛਲੇ ਟਾਈਮਾਂ ਦੇ ਸਿੱਧੂ ਸਾਹਿਬ ਨੇ ਆਪਣੀ ਜਿਹੜੀ ਹੈਗੀ ਆ ਉਹਦੇ ਦੌਰਾਨ ਆਪ ਉਹਨਾਂ ਨੇ ਕੀ ਕੀਤਾ ਹੈਗਾ। ਲੋਕ ਤਾਂ ਉਹਨਾਂ ਵੱਲ ਵੀ ਦੇਖਦੇ ਸੀ ਜਦੋਂ ਉਹਨਾਂ ਨੂੰ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ, ਉਹ ਕਹਿੰਦੇ ਸੀ ਮੈਂ ਆਪਣਾ ਮੰਜਾ ਬਿਸਤਰਾ ਜਿਹੜਾ ਹੈਗਾ ਕਾਂਗਰਸ ਭਵਨ ਦੇ ਵਿੱਚ ਲੈ ਆਉਣਾ। ਉਹ ਤੋਂ ਬਾਅਦ ਕੀ ਹੋਇਆ ਜਦੋਂ ਚੰਨੀ ਨੂੰ ਜਿਹੜਾ ਹੈਗਾ ਸੀਐਮ ਬਣਾਇਆ? ਸੋ ਸਿੱਧੂ ਬਾਰੇ ਤਾਂ ਮੇਰੇ ਨਾਲ ਨਾ ਹੀ ਗੱਲ ਕਰੋ ਤਾਂ ਚੰਗਾ ਹੈਗਾ, ਕਿਉਂਕਿ ਜਿਹਾ ਜਿਹਾ ਸਿੱਧੂ ਮਤਲਬ ਝੂਠ ਤੂਫਾਨ, ਉਹ ਜਿਹਾ ਭਗਵੰਤ ਮਾਨ ਝੂਠ ਤੂਫਾਨ, ਦੋਹੇ ਕਮੇਡੀ ਦੇ ਵਿੱਚੋਂ ਆਏ ਹੋਏ ਬੰਦੇ ਹੈਗੇ ਆ।
ਜੀ, ਅ, ਬਿਕਰਮ ਮਜੀਠੀਆ ਨੂੰ ਵੀ ਚੌਥੀ ਵਾਰ ਸੰਮਣ ਭੇਜ ਦਿੱਤਾ ਗਿਆ ਤੇ ਉਹ ਚਾਰ ਵਾਰ, ਤਿੰਨ ਵਾਰ ਤੋਂ ਪੇਸ਼ ਹੋਏ ਨੇ, ਇੱਕ ਵਾਰ ਸ਼ੀਹੀ ਜੋੜ ਮੇਲ ਕਰਨੀ ਹੋਈ ਤੇ ਉਹਨਾਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਿਹਾ ਕਿ ਤੁਸੀਂ ਸਿੱਟ ਦੇ ਮੁਖੀ ਆਪ ਕਿਉਂ ਨਹੀਂ ਬਣਦੇ ਹੈਗੇ?
ਬਿਲਕੁਲ, ਮੈਂ ਤਾਂ ਆਪ ਕਹਿਣਾ ਕਿ ਇੱਕ ਇਨਵੈਸਟੀਗੇਸ਼ਨ ਜਿਹੜੀ ਹੋ ਚੁੱਕੀ ਹੈਗੀ ਹੈ, ਜਿਹਦੇ ਵਿੱਚ ਔਨ ਬੇਲ ਹੈਗਾ, ਇਹ ਡਰਾਮਾ ਕਿਉਂ ਕਰਿਆ ਜਾ ਰਿਹਾ? ਦੇਖੋ, ਜਿਹੜੀਆਂ ਇਨਵੈਸਟੀਗੇਟਿੰਗ ਏਜੰਸੀਆਂ ਹੁੰਦੀਆਂ ਨਾ, ਉਹਨਾਂ ਦਾ ਰਾਈਟ ਬਣਦਾ ਹੈਗਾ, ਉਹ ਤੁਸੀਂ ਜਿਹੜਾ ਉਹਨਾਂ ਕੋਲ ਕੋਈ ਵੀ ਦੋਸ਼ੀ ਹੈਗਾ ਉਹਨੂੰ ਕਦੇ ਵੀ ਬੁਲਾ ਕੇ ਉਹ ਪੁੱਛਗਿੱਛ ਕਰ ਸਕਦੇ ਆ। ਪਰ ਇਹਨੂੰ ਅਖਬਾਰ ਦੇ ਵਿੱਚ ਭੇਜਣਾ, ਇਹਨੂੰ ਮੀਡੀਆ ਦੇ ਵਿੱਚ ਕਵਰੇਜ ਦੇਣੀ, ਚੌਥੀ ਵਾਰ ਸਿੱਟ ਨੇ ਬੁਲਾ ਲਿਆ, ਸਿੱਟ ਚਾਹੇ ਸੌ ਵਾਰੀ ਬੁਲਾਈ ਜਾਵੇ, ਕੀ ਫਰਕ ਪੈਂਦਾ ਇਹਨਾਂ ਗੱਲਾਂ ਤੇ? ਪਰ ਨਹੀਂ, ਇਹ ਡਰਾਮਾ ਜ਼ਿਆਦਾ ਕਰਦੇ ਆ। ਸਿੱਟ ਨੇ ਬੁਲਾ ਲਿਆ ਔਰ ਪ੍ਰੈਸ਼ਰ ਟੈਕਟਿਕਸ ਇਹਨਾਂ ਦੇ ਜਿਹੜੇ ਹੈਗੇ ਆ ਚੱਲ ਰਹੇ ਹੈਗੇ ਆ, ਤੇ ਉਹੀ ਇਹਨਾਂ ਦਾ ਜਿਹੜਾ ਹੈਗਾ ਮੁੱਖ ਮੰਤਵ ਹੈਗਾ, ਤਾਂ ਕਿ ਲੋਕ ਇਹ ਦੇਖੀ ਜਾਣ ਕਿ ਮਜੀਠੀਏ ਨੂੰ ਚੌਥੀ ਵਾਰ ਜਾਂ ਪੰਜਵੀਂ ਵਾਰ ਬੁਲਾ ਲਿਆ, ਲੋਕ ਇਹ ਨਾ ਪੁੱਛਣ ਕਿ ਜਿਹੜਾ ਮਤਲਬ ਪੰਜਾਬ ਦੀ ਸਥਿਤੀ ਹੈ, ਜਿਹੜਾ ਪੰਜਾਬ ਦਾ ਕਰਜ਼ਾ ਵੱਧਦਾ ਜਾ ਰਿਹਾ ਹੈ, ਪੰਜਾਬ ਡੁੱਬਦਾ ਜਾ ਰਿਹਾ ਹੈਗਾ, ਉਧਰ ਕੋਈ ਧਿਆਨ ਨਾ ਦੇਵੇ।
ਜੀ ਜੀ ਜੀ।
ਠੀਕ ਹੈ ਨਾ? ਹਾਂ,
ਤੇ ਸਿੱਖਾਂ ਨੂੰ ਲੈ ਕੇ ਗੱਲ ਕਰੀਏ, ਹਰਦੀਪ ਨਿੱਜਰ ਦਾ ਵੀ ਕਤਲ ਹੋਇਆ ਆ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਸ਼ਰੇਆਮ ਹੋਇਆ, ਪਰੰਤੂ ਪਰਸਨਲ ਅਟੈਕ ਇੱਕ ਦੂਜੇ ਤੇ ਬਹੁਤ ਕੀਤੇ ਜਾਂਦੇ ਨੇ, ਤੇ ਜਦੋਂ ਸਿੱਖਾਂ ਦੀ ਗੱਲ ਆ ਜਾਂਦੀ ਆ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਨਹੀਂ ਬੋਲਦੇ?
ਦੇਖੋ, ਭਗਵੰਤ ਮਾਨ ਹੈ ਜਿਹੜਾ, ਉਹਦੇ ਉੱਤੇ ਇਹ ਵੀ ਐਲੀਗੇਸ਼ਨ ਲੱਗਦੇ ਆ ਕਿ ਉਹ ਸਿੱਧਾ ਜਿਹੜਾ ਹੈਗਾ ਗ੍ਰਹਿ ਮੰਤਰੀ ਦੇ ਰਾਹੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਿਆਸਤ ਕਰ ਰਿਹਾ। ਸਿੱਖ ਮੁੱਦਿਆਂ ਨੂੰ ਬਿਲਕੁਲ ਭੁੱਲ ਕੇ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਹੀ ਏਜੰਡਾ ਜਿਹੜਾ ਹੈਗਾ ਹਿੰਦੂਤਵਾ ਦਾ ਏਜੰਡਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਚਲਾ ਰਿਹਾ। ਪੰਜਾਬ ਦੇ ਵਿੱਚ ਸਿੱਖ ਮੁੱਦਿਆਂ ਦੇ ਉੱਤੇ ਤੁਸੀਂ ਦੇਖੋ ਕਿ ਇਹੀ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਇਹ ਚੈਨਲਾਂ ਦੇ ਉੱਤੇ ਬੈਠ ਕੇ ਕਹਿੰਦੇ ਹੁੰਦੇ ਸੀ ਕਿ ਸੈਂਟਰ ਜਿਹੜਾ ਹੈਗਾ ਸਟੇਟਾਂ ਦੇ ਵਿੱਚ ਦਖਲ ਕਰ ਰਿਹਾ। ਦੂਜੇ ਪਾਸੇ ਕੀ ਕਹਿ ਰਹੇ ਆ ਭਗਵੰਤ ਮਾਨ ਸਾਹਿਬ ਕਿ ਮੈਂ ਜੀ ਉਹ ਆਪਣਾ ਅਮਿਤ ਸ਼ਾਹ ਜੀ ਦੇ ਨਾਲ ਗੱਲ ਕਰਕੇ ਉਹ ਲਿਆ ਕੇ ਜਿਹੜੀ ਹੈਗੀ ਬੀ ਐਸ ਐਫ ਪੰਜਾਹ ਕਿਲੋਮੀਟਰ ਬਾਰਡਰ ਦੇ ਆਲੇ ਦੁਆਲੇ ਲਵਾਤੀ। ਫਿਰ ਕੀ ਨੂੰ ਲੋਕ ਇਤਬਾਰ ਕਰਨ? ਲੋਕ ਤਾਂ ਇੱਕ ਕਮੇਡੀ ਸੁਣਨ ਜਾਂਦੇ ਆ, ਰੋਜ਼ ਇੱਕ ਅੱਧੀ ਸੁਣ ਰਹੇ ਆ, ਕੋਈ ਝੂਠ ਬੋਲ ਕੇ ਕਦੇ ਕਦੇ ਉਹ ਜਿਹੜੇ ਹੈਗੇ ਆ ਬਿਕਰਮ ਮਜੀਠੀਆ ਦੇ ਖਿਲਾਫ ਬੋਲਦੇ ਆ, ਕਦੇ ਉਹ ਕਹਿੰਦੇ ਆ ਚੰਨੀ ਨੇ ਫਲਾਣੇ ਤੇ ਦੋ ਕਰੋੜ ਰੁਪਈਆ ਲੈ ਲਿਆ, ਉਹਦੇ ਰਿਜ਼ਲਟ ਕੀ ਆਏ ਉਹ ਵੀ ਦੱਸਣ ਨਾ ਲੋਕਾਂ ਨੂੰ ਸੋ ਇਹ ਜਿਹੜੀ ਹੈਗੀ ਆ ਬਹੁਤ ਮੰਦਭਾਗਾ ਪੰਜਾਬ ਲਈ ਆ, ਔਰ ਪੰਜਾਬ ਜਿਹੜਾ ਹੈਗਾ ਡੁੱਬਦਾ ਜਾ ਰਿਹਾ ਹੈ।
ਜੀ।
ਇਸੇ ਤਰ੍ਹਾਂ ਜਿਹੜਾ ਹੈਗਾ ਸੈਂਟਰ ਹੈ ਜਿਹੜਾ, ਉਹਦਾ ਜਿਹੜਾ ਹੈਗਾ ਰੁੱਖ ਪੰਜਾਬ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ ਬੜੇ ਬੁਰੇ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਕ ਬਦਲਾ ਲਊ ਨੀਤੀ ਦੇ ਨਾਲ ਜਿਹੜਾ ਹੈਗਾ ਪੰਜਾਬ ਦੇ ਖਿਲਾਫ।